ਵੈਲ ਮਿੱਤਰੋ, ਤੁਸੀਂ ਪੰਜਾਬੀ ਕਾਮੇਡੀ Horror movies ਤਾਂ ਦੇਖੀਆਂ ਹੋਣਗੀਆਂ, ਪਰ ਕਦੇ ਪੰਜਾਬੀ ਹਾਰਰ ਸੀਰੀਅਸਨੈਸ ਵਾਲੀ ਮੂਵੀ ਨਹੀਂ ਦੇਖੀ ਹੋਣੀ। ਇਹ ਮੈਂ ਤੁਹਾਨੂੰ ਕਿਉਂ ਕਹਿ ਰਿਹਾ? ਕਿਉਂਕਿ ਅੱਜ ਮੈਂ ਇੱਕ ਇਦਾਂ ਦੀ ਫਿਲਮ ਦੇਖੀ ਜੋ ਮੈਨੂੰ ਨਹੀਂ ਲੱਗਦਾ ਕਿਸੇ ਨੇ ਦੇਖੀ ਹੋਊਗੀ। ਇੰਨੀ ਜ਼ਿਆਦਾ ਸੀਰੀਅਸਨੈਸ ਨਾਲ ਭਰੀ ਹੋਈ ਤੇ ਇੰਨੀ ਜ਼ਿਆਦਾ ਹੌਂਟਡ ਮੂਵੀ, ਉਹ ਵੀ ਪੰਜਾਬੀ। ਮੈਨੂੰ ਉਮੀਦ ਨਹੀਂ ਸੀ ਕਿ ਪੰਜਾਬ ਵਾਲੇ ਵੀ ਇਦਾਂ ਦੀ ਫਿਲਮ ਬਣਾ ਸਕਦੇ ਨੇ। ਬਿਲਕੁਲ ਹੌਂਟਡ ਤੇ ਪੂਰੀ ਸੀਰੀਅਸਨੈਸ ਦੇ ਨਾਲ ਭਰੀ ਹੋਈ ਫਿਲਮ ਜੋ ਕਿ ਤੁਹਾਨੂੰ ਡਰਾ ਕੇ ਰੱਖ ਦੂਗੀ। ਤੇ ਮਿੱਤਰੋ, ਅੱਜ ਆਪਾਂ ਇਸੇ ਫਿਲਮ ਦੇ ਬਾਰੇ ਗੱਲ ਕਰਨ ਜਾ ਰਹੇ ਹਾਂ, ਇਸੇ ਫਿਲਮ ਦੇ ਬਾਰੇ ਚਰਚਾ ਕਰਨ ਜਾ ਰਹੇ ਹਾਂ ਕਿ ਕਿੱਥੇ ਸੀ ਇਹ ਫਿਲਮ ਇੰਨੇ ਟਾਈਮ ਤੋਂ। ਵੈਸੇ ਸਤਿ ਸ਼੍ਰੀ ਅਕਾਲ ਮਿੱਤਰੋ, ਮੇਰਾ ਨਾਮ ਨਵਜੋਤ ਸਿੰਘ ਤੇ ਤੁਸੀਂ ਦੇਖ ਰਹੇ ਹੋ Flicks With Navjot. ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਜੇ ਤੁਸੀਂ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਵੈਲ ਮਿੱਤਰੋ, ਅੱਜ ਇੱਕ ਇਦਾਂ ਦੀ ਫਿਲਮ ਦੇਖੀ, ਮੈਨੂੰ ਨਹੀਂ ਸੀ ਪਤਾ ਇਹ ਫਿਲਮ ਕਿੱਥੇ ਲੁਕੀ ਹੋਈ ਸੀ ਹੁਣ ਤੱਕ, ਜਾਂ ਫਿਰ ਮੇਰੀ ਨਿਗਾਹ ਇਹਦੇ ਤੇ ਕਿਉਂ ਨਹੀਂ ਪਈ। ਵੈਲ, ਸਭ ਤੋਂ ਵਧੀਆ ਚੀਜ਼ ਇਹ ਫਿਲਮ ਸੀ ਪੰਜਾਬੀ, ਪੰਜਾਬ ਦੀ ਬਣੀ ਹੋਈ ਇੱਕ ਇੱਦਾਂ ਦੀ ਫਿਲਮ ਜੋ ਕਿ ਰਿਲੀਜ਼ ਹੋਈ ਸੀ 2023 ਦੇ ਵਿੱਚ, ਜਿਹਦਾ ਨਾਮ ਆ ਗੁੜੀਆ। ਇਹ ਫਿਲਮ ਜਿਨ੍ਹਾਂ ਨੇ ਨਹੀਂ ਦੇਖੀ ਉਹਨਾਂ ਨੂੰ ਮੈਂ ਦੱਸਦਾ, ਇਹ ਫਿਲਮ ਜੋ ਹੈ, ਇਹ ਪੂਰੀ ਦੀ ਪੂਰੀ ਫਿਲਮ ਜੋ ਹੈ ਉਹ ਸੀਰੀਅਸਨੈਸ ਨਾਲ ਭਰੀ ਹੋਈ ਹਾਰਰ ਫਿਲਮ ਆ, ਜੋ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਸ਼ਾਇਦ ਹੀ ਪੰਜਾਬੀ ਫਿਲਮ, ਪੰਜਾਬੀ ਇੰਡਸਟਰੀ ਵਿੱਚ ਕੋਈ ਵੀ ਇੱਦਾਂ ਦੀ ਫਿਲਮ ਬਣੀ ਹੀ ਨਹੀਂ ਹੋਊਗੀ ਜੋ ਹਾਰਰ ਪਲੱਸ ਸੀਰੀਅਸ ਹੋਵੇ। ਤੇ ਆਪਾਂ ਜ਼ਿਆਦਾਤਰ ਪੰਜਾਬੀ ਫਿਲਮਾਂ ਦੇਖਦੇ ਆਉਂਦੇ ਹਾਂ ਹਾਰਰ ਤੇ ਕਾਮੇਡੀ ਨਾਲ ਭਰੀਆਂ ਹੋਈਆਂ। ਇਹੀ ਇੱਕ ਇਕਲੌਤੀ ਫਿਲਮ ਆ ਗੁੜੀਆ ਜੋ ਮੈਨੂੰ ਹਾਰਰ ਤੇ ਸੀਰੀਅਸਨੈਸ ਨਾਲ ਭਰੀ ਹੋਈ ਮਿਲੀ, ਕਿਉਂਕਿ ਪੰਜਾਬ ਦੇ ਵਿੱਚ ਹੋਰ ਇੱਦਾਂ ਦੀ ਫਿਲਮ ਕੋਈ ਹੈ ਹੀ ਨਹੀਂ, ਕੋਈ ਬਣੀ ਹੀ ਨਹੀਂ। ਰੀਸੈਂਟਲੀ Gippy ਗਰੇਵਾਲ ਸਾਹਿਬ ਦੀ ਰਿਲੀਜ਼ ਹੋਈ ਜੱਟ ਨੂੰ ਚੜੇਲ ਟੱਕਰੀ, ਉਹ ਵੀ ਕਾਮੇਡੀ ਫਿਲਮ ਸੀ। ਤੇ ਉਸ ਤੋਂ ਪਹਿਲਾਂ ਭੂਤ ਜੀ ਵੀ ਰਿਲੀਜ਼ ਹੋਈਆਂ ਸੀ। ਬਹੁਤ ਸਾਰੀਆਂ ਇੱਦਾਂ ਦੀਆਂ ਫਿਲਮਾਂ ਜੋ ਹਾਰਰ ਤਾਂ ਸੀਗੀਆਂ, ਪਰ ਸਾਨੂੰ ਉੱਦਾਂ ਦੀ ਫੀਲਿੰਗ ਨਹੀਂ ਦਿੱਤੀ ਉਹਨੇ। ਹੁਣ ਇੱਦਾਂ ਦੀਆਂ ਫਿਲਮਾਂ ਬਣਨੀਆਂ ਮੈਨੂੰ ਲੱਗਦਾ ਸ਼ੁਰੂ ਹੋਣਗੀਆਂ ਇਹ ਫਿਲਮ ਤੋਂ ਬਾਅਦ, ਜਿਹਦਾ ਨਾਮ ਆ ਗੁੜੀਆ। ਤੇ ਇਹ ਫਿਲਮ ਬਹੁਤ ਜ਼ਿਆਦਾ ਅੰਡਰਰੇਟਡ ਕਹਿ ਸਕਦੇ ਹੋ। ਇਹ ਫਿਲਮ ਬਾਰੇ ਮੈਨੂੰ ਨਹੀਂ ਲੱਗਦਾ ਕਿਸੇ ਨੂੰ ਇੰਨਾ ਜ਼ਿਆਦਾ ਪਤਾ ਹੋਊਗਾ। ਇਹ ਫਿਲਮ ਮੈਂ ਵੀ ਅੱਜ ਹੀ ਦੇਖੀ ਆ ਤੇ ਮੈਨੂੰ ਨਹੀਂ ਸੀ ਪਤਾ ਇਹ ਫਿਲਮ 2023 ਦੇ ਵਿੱਚ ਬਣੀ ਹੋਈ ਆ। ਤੇ ਇਹ ਫਿਲਮ ਦੇਖਣ ਤੋਂ ਬਾਅਦ ਮੈਂ ਕਹਿ ਸਕਦਾ ਕਿ ਪੰਜਾਬੀ ਵੀ ਹੁਣ ਇਸ ਲੈਵਲ 'ਤੇ ਪਹੁੰਚ ਚੁੱਕੇ ਨੇ ਕਿ ਸਾਡੀਆਂ ਫਿਲਮਾਂ ਵੀ ਹੁਣ ਦੇਖਣ ਯੋਗ ਹੋ ਗਈਆਂ ਨੇ, ਖਾਸ ਕਰਕੇ ਹਾਰਰ ਫਿਲਮਾਂ। ਕਿਉਂਕਿ ਮੈਂ ਹਾਰਰ ਕਾਮੇਡੀਜ਼ ਦੇਖ ਦੇਖ ਕੇ ਪਰੇਸ਼ਾਨ ਹੋ ਗਿਆ ਬਾਈ, ਮੈਨੂੰ ਇੱਦਾਂ ਦੀ ਫਿਲਮ ਚਾਹੀਦੀ ਸੀ ਤੇ ਮੈਂ ਉਹ ਫਿਲਮ ਦੇਖ ਲਈ। ਤੇ ਹੋਪ ਕਰਦਾ ਤੁਹਾਨੂੰ ਵੀ ਇੱਦਾਂ ਦੀ ਫਿਲਮ ਚਾਹੀਦੀ ਹੋਊਗੀ ਤੇ ਤੁਸੀਂ ਵੀ ਇਹ ਫਿਲਮ ਦੇਖ ਸਕਦੇ ਹੋ, ਕਿਉਂਕਿ ਇਹ ਫਿਲਮ ਜੋ ਹੈ, ਇਹ ਫਿਲਮ ਦਾ ਬੇਸ ਅਲੱਗ ਲੈਵਲ ਦਾ ਬਾਈ। ਇਹ ਫਿਲਮ ਦਾ ਬੇਸ ਸਾਊਥ ਦੀ ਹਾਰਰ ਫਿਲਮਾਂ ਤੁਸੀਂ ਦੇਖੀਆਂ ਹੋਣਗੀਆਂ। ਹਾਰਰ ਕਾਮੇਡੀ ਦੀ ਗੱਲ ਨਹੀਂ ਕਰ ਰਿਹਾ, ਸੀਰੀਅਸਨੈਸ ਦੀ ਗੱਲ ਕਰ ਰਿਹਾ, ਜੋ ਸੀਰੀਅਸ ਵੇ ਦੇ ਵਿੱਚ ਬਣਾਏ ਹੋਣ, ਇੱਕਦਮ ਕ੍ਰਿਟੀਕਲ ਵੇ ਦੇ ਵਿੱਚ ਬਣਾਈ ਹੋਣ। ਸਾਊਥ ਦੀਆਂ ਹਾਰਰ ਫਿਲਮਾਂ ਉਹਨੂੰ ਟੱਕਰ ਦਿੰਦੀ ਆ ਇਹ ਫਿਲਮ। ਇਹ ਫਿਲਮ ਉਹਨੂੰ ਟੱਕਰ ਦਿੰਦੀ ਆ ਸਾਊਥ ਦੀਆਂ ਉਹਨਾਂ ਫਿਲਮਾਂ ਨੂੰ ਜੋ ਬਹੁਤ ਜ਼ਿਆਦਾ ਸੀਰੀਅਸ ਹਾਰਰ ਨੇ। ਜੇ ਗੱਲ ਕਰੀਏ ਮੂਵੀ ਦੀ ਕਾਸਟ ਦੀ, ਮੂਵੀ ਦੇ ਵਿੱਚ ਨੇ Yuvraj hans ਤੇ ਹੋਰ ਵੀ ਬਹੁਤ ਵੱਡੇ ਕਲਾਕਾਰ ਮੂਵੀ ਦੇ ਵਿੱਚ ਦਿਖਣ ਵਾਲੇ ਨੇ। ਮੂਵੀ ਨੂੰ ਬਹੁਤ ਹੀ ਸਲੀਕੇ ਨਾਲ ਬਣਾਇਆ ਗਿਆ। ਤੇ ਹਾਂ, ਇੱਕ ਚੀਜ਼ ਹੋਰ, ਮੂਵੀ ਫੈਮਿਲੀ ਨਾਲ ਬੈਠ ਕੇ ਦੇਖਣ ਵਾਲੀ ਨਹੀਂ ਹੈਗੀ। ਫੈਮਿਲੀ ਨਾਲ ਬੈਠ ਕੇ ਜੇ ਤੁਸੀਂ ਤਦ ਹੀ ਦੇਖ ਸਕਦੇ ਹੋ ਜੇ ਤੁਸੀਂ ਥੋੜ੍ਹੇ ਬਹੁਤੇ ਓਪਨ ਮਾਈਂਡਡ ਹੋ, ਜੇ ਤੁਸੀਂ ਗਾਲਾਂ ਗੂਲਾਂ ਕੱਢ ਲੈਂਦੇ ਤੁਹਾਡੀ ਫੈਮਿਲੀ ਮੂਹਰੇ। ਇਹ ਮੂਵੀ ਦੇ ਵਿੱਚ ਸਿੱਧੀ ਸ਼ਬਦਾਂ ਵਿੱਚ ਗਾਲਾਂ ਹੈਗੀਆਂ ਨੇ, ਮਾਂ ਭੈਣ ਦੀਆਂ ਸਿੱਧੀਆਂ ਗਾਲਾਂ ਕੱਢ ਰਹੇ ਨੇ ਲੋਕ। ਤੇ ਪਲੀਜ਼ ਪਲੀਜ਼ ਕੰਨਾਂ ਵਿੱਚ ਹੈੱਡਫੋਨ ਲਾ ਕੇ ਦੇਖਿਓ। ਜੇ ਤੁਸੀਂ ਇਕੱਲੇ ਬਹਿ ਕੇ ਦੇਖਣਾ ਚਾਹੁੰਦੇ ਹੋ ਫਿਲਮ ਨੂੰ ਤਾਂ ਹੈੱਡਫੋਨ ਲਾ ਕੇ ਜ਼ਰੂਰ ਦੇਖਿਓ। ਜੇ ਤੁਸੀਂ ਹੈਗੇ ਹੋ ਥੋੜ੍ਹੇ ਬਹੁਤੇ ਓਪਨ ਆਪਣੀ ਫੈਮਿਲੀ ਨਾਲ ਤਾਂ ਤੁਸੀਂ ਦੇਖ ਸਕਦੇ ਹੋ, ਫੈਮਿਲੀ ਨਾਲ ਬਹਿ ਕੇ ਦੇਖਣ ਵਾਲੀ ਮੂਵੀ ਇਹ ਹੋ ਸਕਦੀ ਆ। ਬਾਕੀ ਓਵਰਆਲ ਇਹ ਫਿਲਮ ਮੈਨੂੰ ਬਹੁਤ ਚੰਗੀ ਲੱਗੀ। ਇਸ ਫਿਲਮ ਨੂੰ ਮੈਂ 10 ਦੇ ਵਿੱਚੋਂ 9 ਦੀ ਰੇਟਿੰਗ ਦੇਣਾ ਪਸੰਦ ਕਰੂੰਗਾ, ਕਿਉਂਕਿ ਇਹ ਇੱਕ ਪੰਜਾਬੀ ਇੱਦਾਂ ਦੀ ਫਿਲਮ ਲੱਗੀ Gippy Grewal ਦੀ ਚੜੇਲ ਟੱਕਰੀ ਨੂੰ ਮੈਂ 10 ਦੇ ਵਿੱਚੋਂ 3 ਦੀ ਰੇਟਿੰਗ ਦੇਣਾ ਚਾਹੂੰਗਾ ਤੇ ਉਹ ਰੇਟਿੰਗ ਦੇ ਮੁਕਾਬਲੇ ਇਹ ਫਿਲਮ ਦੀ ਰੇਟਿੰਗ ਇੱਥੇ ਆ ਤੇ ਮੇਰੀ ਰਿਸਪੈਕਟ ਲੈ ਗਈ ਇਹ ਫਿਲਮ ਸਾਰੀ ਦੀ ਸਾਰੀ, ਕਿਉਂਕਿ ਪੰਜਾਬੀ ਫਿਲਮਾਂ ਜੋ ਨੇ ਉਹ ਹੌਰਰ ਦੇ ਵਿੱਚ ਭੋਰ ਦਿੰਦੀਆਂ ਨੇ, ਹੌਰਰ ਕਾਮੇਡੀ ਕਰਕੇ ਭੋਰ ਦਿੰਦੀਆਂ ਨੇ ਤੇ ਇਹ ਇੱਕ ਇੱਦਾਂ ਦੀ ਲੌਤੀ ਫਿਲਮ ਮੈਨੂੰ ਲੱਗੀ ਜੋ ਮੈਨੂੰ ਚੰਗੀ ਲੱਗੀ, ਜੋ ਮੇਰੇ ਦਿਲ ਦੇ ਵਿੱਚ ਸੱਚੀ ਦੇਖ ਕੇ ਜਿਹਨੂੰ ਡਰ ਪੈਦਾ ਹੋਇਆ ਦੇਖ ਕੇ, ਜਿਹਨੂੰ ਮੇਰੇ ਦਿਲ ਨੂੰ ਡਰ ਵੀ ਲੱਗਿਆ ਦੇਖ ਕੇ ਕਿ ਹਾਂ ਇਹ ਫਿਲਮ ਸੱਚੀ ਡਰਾਉਣ ਲਾਇਕ ਹੈਗੀ ਆ, ਇਹ ਫਿਲਮ ਸੱਚੀ ਇੱਦਾਂ ਦਾ ਦਮ ਰੱਖਦੀ ਆ ਕਿ ਤੁਸੀਂ ਡਰੋਗੇ। ਗੱਲ ਕਰ ਲੈਣਾ ਮੂਵੀ ਦੀ ਸਟੋਰੀ ਦੀ। ਮੂਵੀ ਦੀ ਸਟੋਰੀ ਜਿਵੇਂ ਮੈਂ ਕਿਹਾ ਮੂਵੀ ਦੀ ਸਟੋਰੀ ਆ, ਮੂਵੀ ਦਾ ਨਾਮ ਆ ਗੁੜੀਆ। ਮੂਵੀ ਦੀ ਜੋ ਸਟੋਰੀ ਆ ਉਹ ਗੁੜੀਆ ਨਾਮ ਦੀ ਕੁੜੀ 'ਤੇ ਹੀ ਬੇਸ ਕਰਦੇ ਆ। ਕਿਵੇਂ ਗੁੜੀਆ ਦੀ ਜੋ ਮਾਂ ਹੁੰਦੀ ਆ ਉਹ 9 ਬੱਚਿਆਂ ਦੀ ਬਲੀ ਦੇ ਕੇ ਇੱਕ ਉਹਨੂੰ ਔਲਾਦ ਪੈਦਾ ਹੋਊਗੀ ਜਿਸ ਨਾਲ ਉਹਦਾ ਵੰਸ਼ ਅੱਗੇ ਵਧੇਗਾ। ਤੇ ਇਹ ਨਹੀਂ ਹੁੰਦਾ, ਪੋਸੀਬਲ ਨਹੀਂ ਹੁੰਦਾ। ਜਦੋਂ ਉਹ 7-8 ਬੱਚਿਆਂ ਨੂੰ ਮਾਰ ਦਿੰਦੀ ਆ, ਆਖਰੀ ਬੱਚਾ ਮਾਰਨ ਵਾਲਾ ਰਹਿੰਦਾ ਹੁੰਦਾ ਤਾਂ ਗਾਉਂ ਵਾਲਿਆਂ ਨੂੰ ਪਤਾ ਲੱਗ ਜਾਂਦਾ, ਯਾਨੀ ਕਿ ਪਿੰਡ ਵਾਲਿਆਂ ਨੂੰ ਪਤਾ ਲੱਗ ਜਾਂਦਾ ਤੇ ਉਹਨੂੰ ਮਾਰ ਦਿੰਦੇ ਨੇ ਸਾਰੇ ਜਣੇ ਮਿਲ ਕੇ ਤੇ ਉਹਦੀ ਕੁੜੀ ਨੂੰ ਵੀ ਜਿੰਦਾ ਜਲਾ ਦਿੰਦੇ ਨੇ। ਉਹਦੀ ਮਾਂ ਨੂੰ ਤਾਂ ਚਲੋ ਮਾਰਿਆ ਮਾਰਿਆ ਕਿਉਂਕਿ ਉਹਨੇ ਬੱਚਿਆਂ ਦੇ ਕਤਲ ਕੀਤਾ ਸੀ, ਪਰ ਉਹਦੀ ਕੁੜੀ ਨੂੰ ਵੀ ਬੇਰਹਿਮੀ ਨਾਲ ਮਾਰਿਆ ਜਾਂਦਾ ਵਾ ਉਹਦੇ ਨਾਲ ਗਲਤ ਕੰਮ ਕਰਕੇ। ਤੇ ਉਹੀ ਕੁੜੀ ਦਾ ਨਾਮ ਆ ਗੁੜੀਆ ਤੇ ਉਹੀ ਚੜੇਲ ਜਾਂ ਭੂਤ ਬਣ ਕੇ ਵਾਪਸ ਆਉਂਦੀ ਆ। ਇਹਦੇ ਵਿੱਚ ਮੂਵੀ ਦੇ ਵਿੱਚ ਬਹੁਤ ਜ਼ਿਆਦਾ ਖੂਨ ਖਰਾਬਾ, ਗਲੇ ਵੱਢਦੇ ਦਿਖਾਏ ਹੋਏ ਨੇ ਮੂਵੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਜਾ ਕੇ ਮੂਵੀ। ਤੇ ਹਾਂ ਇਹ ਚੀਜ਼ ਮੈਂ ਕਹਿਣਾ ਚਾਹੂੰਗਾ, ਇਹ ਮੂਵੀ ਆਪਣੇ ਬੱਚਿਆਂ ਮੂਹਰੇ ਬੈਠ ਕੇ ਨਾ ਦੇਖਿਓ, ਤੁਹਾਡੇ ਬੱਚੇ ਡਰ ਸਕਦੇ ਨੇ। ਤੇ ਬਾਕੀ ਮੇਰਾ ਦਿਲ ਖੁਸ਼ ਹੋ ਗਿਆ ਮੂਵੀ ਦੇਖ ਕੇ, ਮੈਂ ਸੀਰੀਅਸਲੀ ਪਰਸਨਲੀ ਇਸ ਮੂਵੀ ਦਾ ਫੈਨ ਹੋ ਗਿਆ। ਤੇ ਹਾਂ ਇਹ ਮੂਵੀ ਦੇਖਣ ਤੋਂ ਬਾਅਦ ਤੁਹਾਨੂੰ ਇੱਕ ਚੀਜ਼ ਮੈਂ ਦੱਸ ਸਕਦਾ, ਇਹ ਮੂਵੀ the and ਨਹੀਂ ਹੋਇਆ, ਇਹ ਮੂਵੀ ਦਾ ਸੈਕੰਡ ਪਾਰਟ ਆਊਗਾ। ਤੇ ਇਹ ਇੱਕ ਇੱਦਾਂ ਦੀ ਫਿਲਮ ਆ ਜਿਹਨੂੰ ਪਹਿਲੇ ਪਾਰਟ ਦੇ ਵਿੱਚ ਨਿਬੇੜਿਆ ਨਹੀਂ ਗਿਆ, ਉਹਦਾ ਸੈਕਿੰਡ ਪਾਰਟ ਵੀ ਆਊਗਾ ਜ਼ਰੂਰ। ਤੇ ਮੈਂ ਬਹੁਤ ਐਕਸਾਈਟਡ ਹਾਂ ਇਹਦਾ ਸੈਕਿੰਡ ਪਾਰਟ ਦੇਖਣ ਲਈ, ਜਿਹਦਾ ਨਾਮ ਆ ਗੁੜੀਆ 2। ਤੇ ਹਾਂ ਬਹੁਤ ਜਲਦੀ ਇਹਦੀ ਵੀ ਅਨਾਉਂਸਮੈਂਟ ਹੋ ਜਾਊਗੀ ਤੇ ਤੁਸੀਂ ਜਾ ਕੇ ਦੇਖ ਲਓ। ਫਿਲਹਾਲ ਗੁੜੀਆ, ਜੇ ਤੁਸੀਂ ਮੂਵੀ ਦੇਖ ਲਈ ਤਾਂ ਤੁਸੀਂ ਮੈਨੂੰ ਦੱਸੋ ਇਹ ਮੂਵੀ ਕਿਵੇਂ ਦੀ ਲੱਗੀ ਤੁਹਾਨੂੰ। ਜੇ ਤੁਸੀਂ ਮੂਵੀ ਹਾਲੇ ਤੱਕ ਨਹੀਂ ਦੇਖੀ ਤਾਂ ਮੈਨੂੰ ਦੱਸੋ ਤੁਸੀਂ ਕਿੰਨੇ ਕੁ ਜ਼ਿਆਦਾ ਐਕਸਾਈਟਡ ਹੋ ਇਹ ਮੂਵੀ ਦੇਖਣ ਵਾਸਤੇ ਜਿਹਦਾ ਨਾਮ ਆ ਗੁੜੀਆ। ਤੇ ਨਾਲ ਹੀ ਮੈਨੂੰ ਇਹ ਵੀ ਦੱਸੋ ਕਿ ਜੇ ਤੁਸੀਂ ਸੀਰੀਅਸ Horror ਮੂਵੀ ਪੰਜਾਬੀ ਕੋਈ ਦੇਖੀ ਆ ਤਾਂ ਉਹਦਾ ਨਾਮ ਵੀ ਕਮੈਂਟ ਥੱਲੇ ਮੈਂਸ਼ਨ ਕਰ ਸਕਦੇ ਹੋ। ਬਸ ਸਤਿ ਸ਼੍ਰੀ ਅਕਾਲ ਮਿੱਤਰੋ, ਮੇਰਾ ਨਾਮ ਨਵਜੋਤ ਸਿੰਘ ਤੇ ਤੁਸੀਂ ਦੇਖ ਰਹੇ ਸੀ Flicks With Navjot. ਜੇ ਤੁਸੀਂ ਵੀਡੀਓ ਪਹਿਲੀ ਵਾਰ ਦੇਖ ਰਹੇ ਹੋ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you so much for watching this video.